Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਪ੍ਰਭਨੂਰ ਕੌਰ ਦਾ ਜੀ ਆਪਰੇਸ਼ਨ ਹੋ ਗਿਆ ਜੀ, ਸਰਜਰੀ ਹੋ ਗਈ ਅੱਖ ਦੀ। ਦੇਖੀਏ ਤੈਨੂੰ ਤੇ ਇਹਦੇ ਰਾਈਟ ਸਾਈਡ ਦੀ ਅੱਖ ਥੱਲੇ ਕਰ ਦੋ, ਥੱਲੇ ਕਰ ਦੋ। ਰਾਈਟ ਸਾਈਡ ਦੀ ਅੱਖ ਦਾ ਆਪਰੇਸ਼ਨ ਹੋਇਆ, ਪੁਤਲੀ ਪਾਈ ਹੈ ਨਵੀਂ। ਔਰ ਇਹ ਪਹਿਲਾਂ ਤਾਂ ਆਪਾਂ ਅੱਖਾਂ ਦਾਨ ਨਹੀਂ ਕਰਦੇਗੇ, ਇਹ ਵੀ ਇੱਕ ਵੱਡਾ ਮੈਸੇਜ ਆ, ਆਪਾਂ ਅੱਖਾਂ ਜ਼ਰੂਰ Donate ਕਰਿਆ ਕਰੀਏ। ਆਈ Donate ਕਰਨ ਨਾਲ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਦੁਬਾਰਾ ਫੇਰ ਤੋਂ ਅੱਖਾਂ ਆਪਣੀਆਂ ਨਾਲ ਅੱਖਾਂ ਦੇਖਣ, ਰੰਗ ਦੁਨੀਆ ਦੇਖਣ ਜੋਗੇ ਹੋ ਜਾਂਦੇ। ਤੇ ਉਹੀ ਕਿਸੇ ਭੈਣ ਭਰਾ ਦੀ Donate ਕੀਤੀ ਹੋਈ ਪੁਤਲੀ ਅੱਜ ਸਾਡੀ ਧੀ ਨੂੰ ਪਾਈ ਗਈ ਆ। ਔਰ ਧੰਨਵਾਦ ਆ ਉਹਨਾਂ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਇਸ ਬੱਚੀ ਦੇ ਆਪਰੇਸ਼ਨ ਵਿੱਚ ਸਪੋਰਟ ਕੀਤੀ ਆ। ਐਡਵਾਂਸ ਆਈ ਕੇਅਰ ਦੇ ਵਿੱਚ ਡਾਕਟਰ ਗੋਇਲ ਜੀ ਨੇ ਇਹ ਸਰਜਰੀ ਕੀਤੀ ਆ, ਉਹਨਾਂ ਦਾ ਵੀ ਧੰਨਵਾਦ ਆ। ਤੇ ਇਸ ਪਰਿਵਾਰ ਨੂੰ, ਜਿੱਥੇ ਇਹਦੇ ਫਾਦਰ ਸਾਹਿਬ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਚਲਾਉਂਦੇ ਸੀਗੇ, ਤੇ ਕਈ ਵਾਰੀ ਆਪਾਂ ਦੇਖਦੇ ਹਾਂ ਲੱਖਾਂ ਰੁਪਇਆਂ ਦੇ ਇਲਾਜ ਸਿਰਫ ਇਸ ਕਰਕੇ ਰਹਿ ਜਾਂਦੇ ਆ ਵੀ ਪਰਿਵਾਰ ਇੰਨੀ ਅਫੋਰਡ ਨਹੀਂ ਕਰ ਸਕਦੇ ਅਮਾਉਂਟ। ਤੇ ਇਸੇ ਤਰ੍ਹਾਂ ਹੀ ਪ੍ਰਭਨੂਰ ਨੂੰ ਵੀ ਸਮੱਸਿਆ ਚੱਲ ਰਹੀ ਸੀ, ਜ਼ਰੂਰਤ ਕਾਫੀ ਟਾਈਮ ਤੋਂ ਸੀ, ਪਰ ਐਨਕ ਮੋਟੀ ਹੋਈ ਜਾਂਦੀ ਸੀ, ਸਰਜਰੀ ਨਹੀਂ ਸੀ ਹੋ ਪਾ ਰਹੀ। ਤੇ ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਸਾਡੀ ਪ੍ਰਭਨੂਰ ਦਾ ਆਪਰੇਸ਼ਨ ਹੋ ਗਿਆ ਜੀ। Waheguru ਜੀ ਕਾ ਖਾਲਸਾ, waheguru.